ਪਿਛਲੇ ਦੋ ਤਿੰਨ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੁੜੀ ਮੇਰੇ ਖਿਲਾਫ ਬੋਲ ਰਹੀ ਆ। ਉਹ ਇੱਕ ਵਾਰੀ ਮੇਰੇ ਨਹੀਂ ਖਿਲਾਫ ਬੋਲੀ, ਉਹ ਕਾਫੀ ਵਾਰੀ ਮੇਰੇ ਖਿਲਾਫ ਬੋਲ ਚੁੱਕੀ ਆ। ਉਹ ਕੁੜੀ ਕੌਣ ਆ? ਉਹ ਮੇਰਾ ਜਿਹੜਾ ਜੀਜਾ, ਉਹਦੀ ਸਕੀ ਭਤੀਜੀ ਆ, ਹਨਾ, ਜਿੱਥੇ ਮੇਰੀ ਭੈਣ ਵਿਆਹੀ ਹੋਈ, ਉਹਨਾਂ ਦਾ ਜ਼ਮੀਨ ਦਾ ਮਸਲਾ ਹੈ। ਲੈ ਮੈਂ ਗੱਲ ਕਹਿਣਾ ਚਾਹੁੰਦਾ, ਜੋ ਕੁਛ ਉਹ ਕੁੜੀ ਨੇ ਮੇਰੇ ਬਾਰੇ ਬੋਲਿਆ, ਮੇਰੀਆਂ ਭੈਣਾਂ ਬਾਰੇ ਬੋਲਿਆ, ਮੇਰੇ ਖਿਲਾਫ ਬੋਲਿਆ, ਮੈਂ ਸਾਰੇ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ। ਲੈ ਬਾਈ, ਮੈਂ ਕਿਸੇ ਗੱਲ ਤੋਂ ਭੱਜਦਾ ਨਹੀਂ। ਮੈਂ ਕੁੜੀ ਨੂੰ ਵੀ ਕਹਿਣਾ ਚਾਹੁੰਦਾ, ਉਹਦੀ ਮਾਂ ਨੂੰ ਵੀ ਕਹਿਣਾ ਚਾਹੁੰਦਾ, ਉਹਦੀ ਭੈਣ ਨੂੰ ਵੀ ਕਹਿਣਾ ਚਾਹੁੰਦਾ। ਲੈ ਜੇ ਤੇਰੇ 'ਚ ਕੋਈ ਅਣਖ ਇੱਜ਼ਤ, ਕੋਈ ਆਣ ਇੱਜ਼ਤ ਹੈਗੀ, ਕੱਲ ਨੂੰ ਮੈਂ ਤੇਰੇ ਪਿੰਡ ਆ ਰਿਹਾ, ਜੇ ਮੈਂ ਕਿਤੇ ਗਲਤ ਹਾਂ ਤਾਂ ਮੇਰੇ ਬੈਠਕ ਤੇ ਸਵਾਲਾਂ ਦਾ ਜਵਾਬ ਦੇਈਂ। ਚਾਹੇ ਜਿਹਨੂੰ ਮਰਜ਼ੀ ਬੁਲਾ ਲਈ ਉੱਥੇ, ਕਿਸੇ ਪੇਜ ਵਾਲੇ ਨੂੰ ਬੁਲਾ ਲਈ, ਕਿਸੇ ਪੱਤਰਕਾਰ ਨੂੰ ਬੁਲਾ ਲਈ, ਮੇਰੇ ਸਵਾਲਾਂ ਦਾ ਜਵਾਬ ਉੱਥੇ ਬੈਠ ਕੇ ਦੇਈਂ, ਮੈਂ ਕਿੱਥੇ ਗਲਤ ਤੇ ਤੁਸੀਂ ਕਿੱਥੇ ਗਲਤ ਹੋ ਤੇ ਤੁਹਾਡੀ ਇੱਜ਼ਤ ਕੀ ਆ ਤੇ ਮੇਰੀ ਇੱਜ਼ਤ ਕੀ ਆ। ਜਿੰਨੇ ਵਾਰੀ ਤੂੰ ਖਿਲਾਫ ਬੋਲਿਆ, ਮੈਂ ਕਿੰਨੇ ਵਾਰੀ ਪ੍ਰਸ਼ਾਸਨ ਨੂੰ ਤੇਰੇ ਖਿਲਾਫ ਦਿੱਤਾ, ਕਿਤੇ ਕੋਈ ਕਾਰਵਾਈ ਨਹੀਂ ਕਰੀ। ਸਗਾ ਤੁਹਾਡੇ ਕਹਿਣ ਤੇ ਸਰਕਾਰ ਨੇ ਮੇਰੇ ਖਿਲਾਫ ਤਿੰਨ ਦੋ ਤਿੰਨ ਪਰਚੇ ਕੀਤੇ ਹੋਏ ਨੇਗੇ, ਸਿਰਫ ਤੇਰੇ ਕਹਿਣ ਤੇ। ਸਰਕਾਰ ਕਿਹਦੇ ਅੰਡਰ ਚੱਲਦੀ ਉਹ ਵੀ ਸਭ ਨੂੰ ਪਤਾ ਹੀ ਆ। ਇਸ ਕਰਕੇ ਮੇਰੀ ਕੋਈ ਸੁਣਵਾਈ ਨਹੀਂ ਹੈਗੀ। ਮੈਂ ਮੇਰੇ ਲੋਕ ਮੈਨੂੰ ਪਿਆਰ ਕਰਦੇ ਨੇਗੇ। ਤੇਰੇ ਖਿਲਾਫ ਤੇਰੇ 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 ਹੱਕ ਦੇ ਵਿੱਚ ਕਿਤੇ ਤੇਰਾ ਸਕਾ ਚਾਚਾ ਤਾਇਆ ਨਹੀਂ ਕੋਈ ਆਇਆ, ਕੋਈ ਤੇਰਾ ਮਾਮਾ ਨਹੀਂ ਆਇਆ ਮੇਰੇ ਖਿਲਾਫ। ਮੇਰੇ ਮੇਰੇ ਪੱਖ ਦੇ ਵਿੱਚ ਮੇਰਾ ਸਾਰਾ ਪਿੰਡ, ਮੇਰੇ ਚਾਚੇ ਤਾਏ, ਦੁਨੀਆ, ਪੂਰਾ ਪੰਜਾਬ ਮੇਰੇ ਤੋਂ ਐਨ ਐਨ ਜਾਨ ਛਿੜਕਦਾ। ਲੱਖਾਂ ਲੋਕਾਂ ਦਾ ਇਕੱਠ ਹੋਇਆ ਤੇਰੇ ਮਗਰ। ਤੇਰੇ ਸਕੇ ਆਪਣੇ, ਤੇਰੀ ਸੱਸ ਤੇ ਤੇਰਾ ਭਰਾ, ਤੇਰਾ ਸੌਰੀ, ਤੇਰੇ ਘਰ ਵਾਲੇ ਨਹੀਂ ਤੁਰਦੇ ਤੇਰੇ ਮਗਰ। ਤੇਰੇ ਮਗਰ ਤੇਰਾ ਘਰ ਵਾਲਾ ਜਿਹਨੂੰ ਤੂੰ ਵਿਆਹੀ ਹੋਈ ਹੈ, ਕਿੰਨੇ ਤੇਰੇ ਪਹਿਲਾਂ ਵਿਆਹ ਕਰਾਇਆ, ਮੈਂ ਉਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ। ਕਿਹਦਾ ਕੀ ਕਰੈਕਟਰ ਹੈ, ਇਹ ਕੱਲ ਨੂੰ ਤੇਰੇ ਪਿੰਡ ਦੀ ਪੰਚਾਇਤ ਦੇ ਵਿੱਚ, ਤੇਰੀ ਸੱਥ ਦੇ ਵਿੱਚ ਬੈਠ ਕੇ ਗੱਲ ਕਰਕੇ ਜਾਊਂਗਾ। ਮੇਰੇ 'ਚ ਮੈਂ ਇੰਨਾ ਜੁਰਤ ਰੱਖਦਾ, ਮੈਂ ਕੋਈ ਕਾਣਾ ਨਹੀਂ ਹੈਗਾ ਕਿ ਮੈਂ ਭੱਜੂੰਗਾ, ਮੈਂ ਕੋਈ ਚੋਰ ਨਹੀਂ ਹੈਗਾ। ਮੇਰੀ ਮੇਰੀ ਜਿਹੜਾ ਮੇਰੀ ਇਮੇਜ ਆ, ਮੇਰੀ ਸਤਿਗੁਰ ਨੇ ਬਣਾਈ ਹੋਈ ਆ, ਸੱਚੇ ਪਾਤਸ਼ਾਹ ਨੇ। ਤੇਰੇ ਘਰੇ ਕੋਈ ਤੇਰਾ ਆਪਣਾ ਸਕਾ ਨਹੀਂ ਆਉਂਦਾ, ਮੇਰੇ ਘਰੇ ਦੁਨੀਆ ਆ ਕੇ ਮੁੜਦੀ ਆ, ਦੁਨੀਆ। ਇਹ ਉਹ ਸੱਚੇ ਪਾਤਸ਼ਾਹ ਨੂੰ ਪਤਾ ਕਿ ਕਿਵੇਂ ਭਾਨਾ ਸਰਕਾਰਾਂ ਵਿਰੁੱਧ ਕਿਵੇਂ ਡਾਹ ਕੇ ਲੜਦਾ, ਹਿੱਕ ਡਾਹ ਕੇ ਲੜਦਾ। ਆਉਣ ਵਾਲੇ ਸਮੇਂ ਦੇ ਵਿੱਚ ਭਾਨਾ ਕੀ ਆ, ਉਹ ਵੀ ਸਭ ਨੂੰ ਪਤਾ ਹੀ ਆ। ਕਿਤੇ ਲੱਖਾਂ ਕਰੋੜਾਂ ਰੁਪਇਆ ਲੋਕ ਘਰੇ ਲੈ ਕੇ ਆਉਂਦੇ, ਜਿਹੜਾ ਤੂੰ ਤੀਜੇ ਦਿਨ ਇਲਜ਼ਾਮ ਲਾ ਦਿੰਦੀ ਆਇਆ ਭਾਨਾ ਉਹ ਹੈ। ਉਹ ਪਤਾ ਹੈ ਭਾਨੇ ਨੂੰ ਵੀ ਲੋਕਾਂ ਨੇ ਲੱਖਾਂ ਕਰੋੜਾਂ ਰੁਪਇਆ ਭਾਨੇ ਨੇ ਬਾਪ ਜ਼ਰੂਰ ਦਵਾਇਆ, ਲੜਿਆ ਉਹਦੇ ਹਿੱਕ ਡਾਹ ਕੇ। ਮੇਰੇ ਦਾਦੇ ਦਾ ਕਿਰਦਾਰ ਪੁੱਛ ਲਈ, ਜਿਹੜੇ ਅੱਜ ਤੱਕ ਕੰਮ ਕੀਤੇ ਹੋਏ ਨੇਗੇ। ਤੇ ਤੁਹਾਡੀ ਔਕਾਤ ਸਭ ਨੂੰ ਪਤਾ ਲੈ ਤੁਹਾਡੀ। ਇਹ ਮੇਰਾ ਚੈਲੰਜ ਆ, ਜਿੰਨੇ ਵੀ ਅੱਜ ਤੋਂ ਬਾਅਦ ਮੈਂ ਪਹਿਲਾਂ ਵੀ ਜਵਾਬ ਦੇ ਕੇ ਆਇਆ ਸੀ, ਲੋਕ ਭੁੱਲ ਜਾਂਦੇ ਨੇਗੇ। ਮੈਂ ਜਦੋਂ ਬੋਲਦਾ ਮੇਰੀ ਗੱਲ ਵੱਢੀ ਜਾਂਦੀ ਆ, ਪਰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਲੋਕਾਂ ਨੂੰ, ਇਸ ਤੋਂ ਬਾਅਦ ਜਿੰਨੇ ਵੀ ਜਾਂ ਤੁਸੀਂ ਫੈਸਲਾ ਕਰ ਲਓ ਜਾਂ ਇੱਥੇ ਆ ਜਾਓ ਬਾਈ ਉਹਦੇ ਪਿੰਡ ਕੱਲ ਨੂੰ ਤੇਜਾ ਪਿੰਡ, ਸਾਰਿਆਂ ਨੂੰ ਮੇਰਾ ਖੁੱਲਾ ਸੱਦਾ। ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਤੀਜੇ ਦਿਨ ਵੀਡੀਓ ਪਾਉਣ ਦੀ ਹੈ, ਮੇਰੀ ਕਿਤੇ ਕੋਈ ਪ੍ਰਸ਼ਾਸਨ ਸੁਣਵਾਈ ਨਹੀਂ ਹੈਗੀ, ਠੀਕ ਹੈ ਨਾ ਗੱਲ? ਇਹਨੇ ਮੇਰੇ ਖਿਲਾਫ ਤਿੰਨ ਪਰਚੇ ਝੂਠੇ ਕਰਵਾਏ ਹੋਏ ਨੇਗੇ, ਮੇਰੀਆਂ ਭੈਣਾਂ ਖਿਲਾਫ। ਮੇਰਾ ਜੀਜਾ ਆ ਜੇਲ੍ਹ ਦੇ ਵਿੱਚ ਬੈਠਾ ਇਹਨਾਂ ਇਸ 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 ਇਹਨਾਂ ਔਰਤਾਂ ਕਰਕੇ।
ਮੇਰਾ ਦਿਲ ਪੁੱਛਿਆ ਜਾਣੀਦਾ ਵੀ ਮੇਰੀ ਇਹਨਾਂ ਨੇ ਇਹਨਾਂ ਨੇ ਕਿੰਨੇ ਪਰਚੇ ਝੂਠੇ ਕਰਾਏ, ਮੇਰਾ ਜੀਜਾ ਝੂਠਾ ਜੇਲ੍ਹ ਦੇ ਵਿੱਚ ਬਿਠਾਇਆ। ਲੈ ਮੈਂ ਇੱਕ ਗੱਲ ਕਹਿਣਾ, ਮੇਰਾ ਲਾਸਟ ਇੱਕ ਗੱਲ ਹੈ, ਜਿਹੜਾ ਵੀ ਕੋਈ ਕਿਸੇ ਚੀਜ਼ ਦੇ ਮਨ 'ਚ ਡਾਊਟ ਹੈ ਬਾਈ, ਕੱਲ ਨੂੰ ਇਹਦੇ ਪਿੰਡ ਤੇਜਾਂ ਆ ਜਿਓ। ਇਸ ਤੋਂ ਬਾਅਦ ਫੇਰ ਨਾ ਕਹੋ ਵੀ ਭਾਨਾ ਬੋਲਿਆ ਨਹੀਂ, ਭਾਨਾ ਚੁੱਪ ਕਿਉਂ ਆ ਜਾਂ ਭਾਨਾ ਗੁਨਾਹਗਾਰ ਕੀ ਹੈ। ਲੈ ਕੱਲ ਨੂੰ ਜਿਹੜੇ ਨੇ ਕੋਈ ਸਵਾਲ ਦਾ ਜਵਾਬ ਲੈਣਾ ਮੈਂ ਤੇ ਖੁੱਲ ਕੇ ਆ ਜਾਓ। ਇਸ ਤੋਂ ਬਾਅਦ ਮੈਂ ਬਾਰ-ਬਾਰ ਜਵਾਬ ਨਹੀਂ ਦਿੰਦਾ। ਇੱਕ ਵਾਰੀ ਪਹਿਲਾਂ ਜਵਾਬ ਦੇ ਚੁੱਕਿਆ, ਇੱਕ ਵਾਰੀ ਹੁਣ ਜਵਾਬ ਦੇ ਚੁੱਕਿਆ, ਕੋਈ ਗੱਲ ਨਹੀਂ। ਬਾਕੀ ਜਦੋਂ ਮੇਰਾ ਸਮਾਂ ਆਊਗਾ, ਪਹਿਲਾਂ ਵੀ ਜਦੋਂ ਆਪ ਫੈਸਲੇ ਕਰਨ ਜਾਣਦੇ ਆ, ਕੋਈ ਚੱਕਰ ਨਹੀਂ, ਸਮਾਂ ਹੁੰਦਾ। ਅੱਜ ਸਮਾਂ ਇਹਨਾਂ ਦਾ ਚੱਲਦਾ, ਸਾਡੇ ਤੇ ਝੂਠੇ ਪਰਚੇ ਕਰਾ ਰਹੇ ਨੇ। ਸਮਾਂ ਹਮੇਸ਼ਾ ਬਦਲਦਾ ਹੀ ਰਹਿੰਦਾ, ਉਹ ਸਮੇਂ ਦੇ ਅਨੁਸਾਰ ਉਹਨੂੰ ਟੱਕਰਾਂਗੇ, ਕੋਈ ਗੱਲ ਨਹੀਂ। ਲੈ ਪਰ ਕੱਲ ਨੂੰ ਕਿਸੇ ਨੂੰ ਇਹ ਨਾ ਗੱਲ ਰਹੇ ਜੀ ਭਾਨਾ ਕੋਈ ਗਲਤ ਕਰਦਾ, ਧੱਕਾ ਕਰਦਾ ਜਾਂ ਭਾਨਾ ਕਿਤੇ ਚੁੱਪ ਕਿਉਂ ਬੈਠਾ। ਧੰਨਵਾਦ।